ਜਾਗਦਾ ਸਬੂਤ ਤੁਸੀਂ ਸਾਡੀ ਇਸ ਵੀਡੀਓ ਰਾਹੀਂ ਦੇਖੋਗੇ। ਤੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਦੇਖਿਓ ਧਿਆਨ ਨਾਲ, ਸੁਣਿਓ ਵੀ ਤੇ ਮਹਿਸੂਸ ਵੀ ਕਰਿਓ। ਤੇ ਬੇਨਤੀ ਇੱਕ ਹੋਰ ਆ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਿਉਂਕਿ ਜਿਹੜੀ ਬੱਚੀ ਆ ਨਾ, 14-15 ਸਾਲਾਂ ਦੀ ਆ ਲਗਭਗ, ਨਾ ਬੋਲ ਸਕਦੀ ਆ ਤੇ ਨਾ ਉਹ ਚੱਲ ਫਿਰ ਸਕਦੀ ਆ। ਤੇ ਉਹਦਾ ਕੁਝ ਘਰ ਪਰਿਵਾਰ ਲੱਭ ਜੇ, ਉਹਦੇ ਮਾਂ-ਬਾਪ ਬਾਰੇ, ਕਿਸੇ ਭੈਣ ਭਰਾ ਬਾਰੇ ਪਤਾ ਲੱਗ ਜੇ ਵੀ ਉਹ ਕਿੰਨਾਂ ਦੀ ਬੱਚੀ ਆ, ਕਿਉਂਕਿ ਉਹਨਾਂ ਨੇ ਤਾਂ ਸ਼ਾਇਦ ਜਾਣ ਬੁੱਝ ਕੇ ਛੱਡਤਾ, ਪਰ ਕੋਈ ਆਂਢੀ ਗੁਆਂਢੀ ਜੇ ਪਛਾਣ ਲਵੇ, ਘੱਟੋ ਘੱਟ ਆਪਾਂ ਉਹਨਾਂ ਨੂੰ ਪੁੱਛੀਏ ਤਾਂ ਸਹੀ ਵੀ ਐਸੀ ਕਿਹੜੀ ਮਾੜੀ ਘੜੀ ਆ ਗਈ ਸੀ ਤੁਹਾਡੇ ਤੇ ਵੀ ਤੁਸੀਂ 13-14 ਸਾਲਾਂ ਦੀ ਇਹ ਧੀ ਜਿਹੜੀ ਰੱਬ ਵਰਗੀ ਤੁਹਾਡੇ ਘਰ 'ਚ ਜੰਮੀ ਸੀ, ਇਹਨੂੰ ਛੱਡ ਕੇ ਲੁਧਿਆਣੇ ਸਟੇਸ਼ਨ ਤੇ ਤੁਸੀਂ ਕਿੱਥੇ ਚਲੇ ਗਏ? ਪਤਾ ਨਹੀਂ ਕੌਣ ਅੱਜ ਬੜਾ ਵੱਡਾ ਧੋਖਾ ਕਰਕੇ ਤੁਰ ਗਿਆ। ਜਾਂ ਇਹਦੀ ਮਾਂ ਸੀ, ਪਿਓ ਸੀ, ਭੈਣ ਸੀ, ਭਰਾ ਸੀ, ਇਹ ਹਜੇ ਭਵਿੱਖ ਦੀ ਬੁੱਕਲ ਦੇ ਵਿੱਚ ਛੁਪਿਆ ਹੋਇਆ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਨਾਲ ਹੋ ਸਕਦਾ ਪਤਾ ਲੱਗ ਜੇ। ਅੱਜ ਸਾਡੇ ਕੋਲੇ ਦੋ ਭੈਣਾਂ ਲੁਧਿਆਣੇ ਰੇਲਵੇ ਸਟੇਸ਼ਨ ਤੋਂ ਇਸ ਬੱਚੀ ਨੂੰ ਲੈ ਕੇ ਆਉਂਦੀਆਂ, ਜਿਹਦੀ ਤਸਵੀਰ ਅਸੀਂ ਲਗਾਈ ਹੋਈ ਹੈ ਸਾਈਡ ਤੇ, ਕਿਉਂਕਿ ਇਹਦਾ ਘਰ ਲੱਭਣਾ, ਇਹਦੇ ਪਰਿਵਾਰ ਬਾਰੇ ਪਤਾ ਲਗਾਉਣਾ ਬਹੁਤ ਜ਼ਰੂਰੀ ਹੈ।
ਤੇ ਮਿਲੀ ਹੈ ਸਾਨੂੰ, ਤੇ ਇਹ ਮਿਲੀ ਹੈ 1 ਕੁ ਵਜੇ। ਇਹਨੂੰ ਪੇਰੈਂਟਸ ਛੱਡ ਕੇ ਚਲੇ ਗਏ ਸਟੇਸ਼ਨ ਤੇ। ਤੇ ਉੱਥੇ ਨਹੀਂ ਸਰ, ਇਹਦੇ ਬਾਰੇ ਕੁਝ ਨਹੀਂ ਪਤਾ ਲੱਗਿਆ। ਇਹ ਬੋਲ ਵੀ ਨਹੀਂ ਸਕਦੀ, ਚੱਲ ਵੀ ਨਹੀਂ ਸਕਦੀ। ਮਤਲਬ ਹੈਲਪ ਕਰਾਂਗੇ ਤਾਂ ਤੁਰੂਗੀ, ਖਾ ਪੀ ਵੀ ਆਪਣੇ ਆਪ ਨਹੀਂ ਸਕਦੀ ਇਹ।
ਇਹਨੂੰ ਬੈਂਚ ਦੇ ਉੱਤੇ ਕੋਈ ਪਾ ਕੇ ਚਲਿਆ ਗਿਆ। ਉੱਥੇ ਯਾਤਰੀਆਂ ਨੇ ਦੱਸਿਆ ਵੀ ਇਹ ਬੱਚੀ ਨੂੰ ਕੋਈ ਬੈਂਚ ਤੇ ਪਾ ਕੇ ਗਿਆ ਤੇ ਉਹ ਫੋਟੋਆਂ ਵੀ ਖਿੱਚ ਕੇ ਲੈ ਗਿਆ ਤੇ ਇਹਦੇ ਪਰਿਵਾਰਕ ਮੈਂਬਰ ਸੀਗੇ। ਉਹ ਸੱਚ ਆ ਜਾਂ ਝੂਠ ਆ, ਇਹ ਤਾਂ ਰੱਬ ਜਾਣਦਾ, ਪਰ ਕੋਈ ਨਾ ਕੋਈ ਤਾਂ ਇਸ ਬੱਚੀ ਨੂੰ ਉੱਥੇ ਪਾ ਕੇ ਗਿਆ, ਕਿਉਂਕਿ ਇਹ ਚੱਲ ਨਹੀਂ ਸਕਦੀ। ਇਹਨੂੰ ਕੋਈ ਛੱਡ ਕੇ ਗਿਆ, ਇਹਦਾ ਆਪਣਾ ਹੀ ਛੱਡ ਕੇ ਗਿਆ ਨਾ। ਇਹ ਘਰ 'ਚ ਰਹਿੰਦੀ ਹੋਊ ਕਿਤੇ ਤਾਂ, ਇਹ ਕਿਸੇ ਦੇ ਕੋਈ ਤਾਂ ਇਹਦਾ ਪਰਿਵਾਰ ਹੋਊਗਾ ਹੀ ਨਾ। ਪਰ ਅੱਜ ਇਸ ਮਰੀ ਹੋਈ ਇਨਸਾਨੀਅਤ ਦੀ ਜਿਉਂਦੀ ਜਾਗਦੀ ਤਸਵੀਰ ਇਸ ਵੀਡੀਓ ਰਾਹੀਂ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹ ਧੀ ਦਾ ਸਾਨੂੰ ਨਾਂ ਵੀ ਨਹੀਂ ਪਤਾ ਵਿਚਾਰੀ ਦਾ ਕੌਣ ਆ। ਅਸੀਂ ਅਨਨੋਨ ਲਿਖ ਕੇ ਇਹਦੀ ਐਂਟਰੀ ਪਾ ਲਈ ਆ। ਧੰਨਵਾਦ ਆ ਉਹਨਾਂ ਭੈਣਾਂ ਦਾ ਜਿਹੜੀਆਂ ਇੱਥੇ ਤੱਕ ਲੈ ਕੇ ਆਈਆਂ। ਫਿਰ ਉਹਨਾਂ ਨੇ ਚਾਈਲਡ ਵੈਲਫੇਅਰ ਨਾਲ ਗੱਲ ਕੀਤੀ, ਚਾਈਲਡ ਵੈਲਫੇਅਰ ਵੱਲੋਂ ਆਰਡਰ ਕੀਤੇ ਗਏ ਤੇ ਹੁਣ ਇਹ ਸੁਪਨਿਆਂ ਦੇ ਘਰ ਦੀ ਫੁਲਵਾੜੀ ਦਾ ਹਿੱਸਾ ਬਣ ਗਈ ਹੈ ਧੀ ਰਾਣੀ। ਪਰ ਇਸ ਧੀ ਦਾ ਕੋਈ ਤਾਂ ਹੋਊਗਾ ਭਾਈ, ਧੀ ਦਾ ਵੀ ਹੱਕ ਆ। ਇੰਨਾ ਕੁ ਤਾਂ ਹੱਕ ਬਣਦਾ ਵੀ ਇਹ ਜਾਣ ਸਕੇ ਵੀ ਮੇਰੇ ਨਾਲ ਏਦਾਂ ਕਿਉਂ ਕੀਤਾ ਤੁਸੀਂ ਤੇ ਕਿਹਨੇ ਕੀਤਾ, ਤੇ ਦੁਨੀਆ ਨੂੰ ਵੀ ਪਤਾ ਲੱਗ ਸਕੇ ਵੀ ਅੱਜ ਸਾਡੇ ਕਿਹੜੇ ਕਿਹੜੇ ਰਿਸ਼ਤੇ ਆ ਜਿਹੜੇ ਬਿਲਕੁਲ ਹੀ ਗਲ ਗਏ ਆ, ਸੜ ਗਏ ਆ, ਖਤਮ ਹੋ ਗਏ ਆ। ਬੜੀ ਦੁੱਖ ਦੀ ਗੱਲ ਆ, 14-15 ਸਾਲਾਂ ਦੀ ਇਹ ਲੜਕੀ ਅੱਜ ਲੁਧਿਆਣੇ ਸਟੇਸ਼ਨ ਤੋਂ ਮਿਲੀ ਆ ਤੇ ਇਹਦੇ ਆਪਣੇ ਇਹਨੂੰ ਸੁੱਟ ਕੇ ਜਾਂ ਛੱਡ ਕੇ ਜਾਂ ਉੱਥੇ ਬੈਂਚ